ਸਮਾਂ ਸੀ ਛੇਵੇਂ ਪਾਤਸ਼ਾਹ ਦਾ, ਜਦੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਨਗਰ ਦੀ ਉਸਾਰੀ ਕਰਨਾ ਚਾਹੁੰਦੇ ਸੀ। ਉਧਰ ਭਗਵਾਨ ਦਾਸ ਘੇਰੜ, ਜੋ ਕਿ ਚੰਦੂ ਦਾ ਰਿਸ਼ਤੇਦਾਰ ਸੀ, ਉਹ ਵੀ ਇਸ ਥਾਂ ਤੇ ਆਬਾਦ ਹੋਣਾ ਚਾਹੁੰਦਾ ਸੀ ਜੋ ਛੇਵੇਂ ਪਾਤਸ਼ਾਹ ਨੇ ਸ਼ਹਿਰ ਆਬਾਦ ਕਰਨੀ ਦੇਖੀ ਸੀ। ਭਗਵਾਨ ਦਾਸ ਨੇ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗਾਲਾਂ ਕੱਢੀਆਂ ਤਾਂ ਬਾਬਾ ਬਿਧੀ ਚੰਦ ਜੀ ਨੇ ਭਗਵਾਨ ਦਾਸ ਦੇ ਚਪੇੜਾਂ ਮਾਰੀਆਂ। ਅਗਲੀ ਚਪੇੜ ਕਾਫੀ ਮਸ਼ਹੂਰ ਹੋਈ ਸੀ। ਮਾਮਲਾ ਤੁਹਾਨੂੰ ਪਤਾ ਹੀ ਹੈ, 2011, 11 ਤਰੀਕ ਸਵੇਰੇ 11 ਵਜੇ ਭਾਈ ਜਗਤਾਰ ਸਿੰਘ ਹਵਾਰੇ ਨੇ ਸ਼ਿਵ ਸੈਨਾ ਦੇ ਨਿਸ਼ਾਂਤ ਸ਼ਰਮੇ ਦੇ ਚਪੇੜ ਮਾਰੀ ਸੀ। ਕੁਲਵਿੰਦਰ ਕੌਰ ਨਾਮ ਦੀ ਇੱਕ CISF ਜਵਾਨ, ਜੋ ਚੰਡੀਗੜ੍ਹ ਦੇ ਹਵਾਈ ਅੱਡੇ ਤੇ ਤੈਨਾਤ ਸੀ, ਉਸ ਵੱਲੋਂ ਨਵੀਂ ਬਣੀ ਐਮਪੀ Kangana Ranaut ਦੇ ਥੱਪੜ ਜੜਿਆ ਗਿਆ ਹੈ, ਕਿਉਂਕਿ ਕੁਲਵਿੰਦਰ ਕੌਰ ਅਨੁਸਾਰ ਜਦੋਂ ਦਿੱਲੀ 'ਚ ਕਿਸਾਨੀ ਮੋਰਚਾ ਚੱਲ ਰਿਹਾ ਸੀ, ਉਹਦੀ ਮਾਤਾ ਵੀ ਉੱਥੇ ਮੋਰਚੇ ਵਿੱਚ ਸ਼ਾਮਲ ਸੀ, ਉਦੋਂ ਕੰਗਣਾ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦੀਆਂ ਔਰਤਾਂ ਕਿਸਾਨ ਮੋਰਚੇ ਵਿੱਚ 100-100 ਰੁਪਏ ਤੇ ਦਿਹਾੜੀ ਤੇ ਲਿਆਂਦੀਆਂ ਹੋਈਆਂ।